ਇਹ ਨੌਜਵਾਨ
ਗੁਰਮੇਲ ਸਿੰਘ ਧਾਲੀਵਾਲ ਵੱਲੋਂ ਪੰਜਾਹ ਪੰਜਾਹ ਰੁਪਏ ਦੋਨਾਂ ਟੀਮਾਂ ਨੂੰ। ਬਲੌਰ ਸਿੰਘ ਯੂ ਐਸ ਏ ਵੱਲੋਂ ਸੌ ਸੌ ਰੁਪਏ ਦੋਨਾਂ ਟੀਮਾਂ ਨੂੰ।
ਲਓ ਨਾਥ ਸੀਹਾਂ ਦੌਦ ਵਾਲਾ ਜਿਹੜੇ ਖਿਡਾਰੀ ਦਾ ਅੱਜ ਮਾਨ ਸਨਮਾਨ ਹੋਣਾ ਹੈ। ਲਓ ਸ਼ੰਮੀ ਬੱਸੀਆਂ ਵਾਲਾ ਜਿਹੜੇ ਨੌਜਵਾਨ ਦੀ ਸੋਹਣੀ ਕੋਸ਼ਿਸ਼ ਸੀ। ਮੱਖਣ ਦੀ ਤੇ ਛਿੰਦੇ ਦੀ ਜਿਹੜੀ ਜੋੜੀ ਮਸ਼ਹੂਰ ਸੀ। ਲਓ ਇਸ ਵੇਲੇ ਅਗਲੀ ਕਬੱਡੀ ਇਹ ਜਗਵਿੰਦਰ ਅੱਚਰ ਵਾਲੀਆ ਤੇ ਚੂੜ ਚੱਕ ਵਾਲਾ ਪੱਪੂ, ਕੰਡਿਆਂ ਦੀ ਵਾੜ ਨਾਲੋਂ ਭੈੜਾ ਜਾਫੀ ਪੱਪੂ ਚੂੜ ਚੱਕ ਦਾ, ਕਹਿੰਦੇ ਕਹਾਉਂਦੇ ਧਾਵੀਆਂ ਨੂੰ ਡੱਕਦਾ। ਰਾਮਾਂ ਵਾਲਾ ਸੁੱਖੀ ਵੀ ਤੂਫਾਨ ਮਿੱਤਰੋ, ਦੁਗਾਲ ਵਾਲਾ ਬਿੱਟੂ ਕਹਿੰਦੇ ਬਣ ਜਾਂਦਾ ਚਟਾਨ ਮਿੱਤਰੋ, ਦੁਗਾਲ ਵਾਲਾ ਬਿੱਟੂ ਯਾਰੋ ਬਣ ਜਾਂਦਾ ਚਟਾਨ ਮਿੱਤਰੋ।
ਬਾਬੇ ਦੀ ਰੇਡ ਤੇ ਬਲਵਿੰਦਰ ਤੇ ਮਨਦੀਪ ਬੰਨੀਓ ਪੰਜਾਹ ਪੰਜਾਹ ਰੁਪਏ, ਪੰਜਾਹ।
ਲਓ ਗੁਰਵਿੰਦਰ ਸਿੰਘ ਬਾਬਾ ਇਸ ਵੇਲੇ ਲੱਖਾਂ ਜਾਂ ਅੰਕ ਲੈ ਕੇ ਆਪਣੀ ਟੀਮ ਦੇ ਲਈ ਵਾਪਸ ਜਾਂਦਾ ਹੋਇਆ। ਚੱਲ ਵੀ ਕੀਪ ਪਾ ਵੀ ਨੌਜਵਾਨਾਂ ਕਬੱਡੀ। ਇਹ ਮੇਰੇ ਵੀਰੋ ਸਰਨਾਰੇ ਕਰੇਗਾ।
ਸਾਡੇ ਮੈਂਬਰ ਪੰਚਾਇਤ ਬਹਾਦਰ ਸਿੰਘ ਵੱਲੋਂ ਵੀਹ ਵੀਹ ਰੁਪਏ ਦੋਨਾਂ ਟੀਮਾਂ ਨੂੰ। ਬਹਾਦਰ ਸਿੰਘ ਮੈਂਬਰ ਪੰਚਾਇਤ ਵੱਲੋਂ ਵੀਹ ਵੀਹ ਰੁਪਏ। ਜਥੇਦਾਰ ਰਣਜੀਤ ਸਿੰਘ ਵੱਲੋਂ ਪੰਜਾਹ ਪੰਜਾਹ ਰੁਪਏ ਦੋਨਾਂ ਟੀਮਾਂ ਨੂੰ। ਬਾਬਾ ਜਰਨੈਲ ਸਿੰਘ ਸਰਾ ਵੱਲੋਂ ਸੌ ਸੌ ਰੁਪਏ ਦੋਨਾਂ ਟੀਮਾਂ ਨੂੰ। ਰੰਗੀ ਤੇ ਪੰਜਾਹ ਰੁਪਏ ਲਾਗੇ ਕਮੇਟੀ ਵੱਲੋਂ, ਪੰਜਾਹ ਬਲਵਿੰਦਰ ਵੱਲੋਂ, ਪੰਜਾਹ ਮਨਦੀਪ ਵੱਲੋਂ ਡੇਢ ਸੌ ਲੱਗ ਗਿਆ।
ਲਓ ਇੱਕ ਪਾਸੇ ਕਹਿੰਦੇ ਨੇ ਵੀ ਹੈਪੀ ਨੌਜਵਾਨ, ਦੂਜੇ ਪਾਸੇ ਰੰਗੀ ਰੰਗੀ ਤੇ ਰੰਗੀ, ਹੈਪੀ ਹੈਪੀ ਰੰਗੀ ਰੰਗੀ, ਚੱਪਾ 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 ਚਰਖਾ ਚੱਲਣ ਵਾਲੀ ਗੱਲ। ਮੈਂ ਸੋਹਣੀ ਖੇਡ ਕਬੱਡੀ ਦੀ, ਮੈਂ ਸੋਹਣੀ ਖੇਡ ਕਬੱਡੀ ਦੀ, ਮੈਂ ਸੋਹਣੀ ਖੇਡ ਕਬੱਡੀ ਦੀ, ਮੈਂ ਕਬੱਡੀ ਦੀ। ਵਾਹ ਨੌਜਵਾਨ ਵੀ ਕਹਿ ਦਿੰਦੇ ਭੋਲੀ ਨੂੰ ਹਨੀ ਵੱਲੀਓ ਸੌ ਰੁਪਏ ਦਾ ਵੱਡਾ ਮਾਣ ਹੈ, ਹਨੀ ਵੱਲੀਓ ਭੋਲੀ ਦੇ ਲਈ ਵੱਡਾ ਮਾਣ। ਲੈ ਵੀ ਨੌਜਵਾਨ ਹੈ ਪੜੀ ਨਹੀਂ ਗੱਭਰੂਆ। ਲਓ ਸਾਹਮਣੇ ਮੈਂ ਦੇਖ ਰਿਹਾ ਵੀ ਜਗਵਿੰਦਰ ਤੇ ਸੋਨੀ ਹੈ ਮੇਰੇ ਵੀਰੋ, ਸ਼ੀਰੇ ਬੋਪਾ ਰਾਏ ਵਾਲੇ ਦੇ ਨਾਲ ਕਹਿੰਦੇ ਭਰਾਵਾਂ ਵਾਲਾ ਪਿਆਰ ਇਸ ਖਿਡਾਰੀ ਦਾ। ਲਓ ਇਸ ਵੇਲੇ ਮੁਕਾਬਲਾ ਹੋ ਚੁੱਕਿਆ ਹੈ, ਮੁਕਾਬਲਾ ਹੋ ਚੁੱਕਿਆ ਹੈ। ਵਾਹ ਬਈ ਵਾਹ, ਅੰਕ ਜਿਹੜਾ ਹੈ ਇਹ ਜਗਵਿੰਦਰ ਦੇ। ਕਹਿੰਦੇ ਨੇ ਵੀ ਇਹ ਸੀਹਾਂ ਦਾ ਦਾ ਨਾਥ ਆ ਮੇਰੇ ਵੀਰੋ, ਜਿੱਥੋਂ ਦੇ ਘੋਲ ਵਰਗੇ, ਜਿੱਥੋਂ ਦੇ ਮੇਰੇ ਵੀਰੋ ਨਾਥ ਇਹ ਨੌਜਵਾਨ, ਇਹ ਜਿੱਥੋਂ ਦੇ ਕਹਿੰਦੇ ਨੇ ਮੇਰੇ ਵੀਰੋ ਸੁਲਤਾਨ ਵਰਗੇ ਮਸ਼ਹੂਰ ਕਬੱਡੀ ਖਿਡਾਰੀ ਨੇ। ਲਓ ਸਾਹਮਣੇ ਮੈਂ ਦੇਖ ਰਿਹਾ ਵੀ ਇਹ ਗਗਨ ਨੌਜਵਾਨ ਦੀ ਸੋਹਣੀ ਕੋਸ਼ਿਸ਼ ਸੀ ਜੱਫਾ ਲਾਉਣ ਦੀ। ਰਣਜੀਤ ਸਿੰਘ ਜੀ ਬੋਪਾ ਰਾਏ ਵਾਲੇ ਫੈਸਲਾ ਕਰਦੇ ਵੀ ਪੁਆਇੰਟ ਜਿਹੜਾ ਹੈ ਇਹ ਨਾਥ ਦੇ ਹਿੱਸੇ।
ਗਲਤ ਪੁਆਇੰਟ ਦਿੱਤਾ।
ਫਿਰ ਹੁਣ ਤੂੰ ਸੁਲਤਾਨ ਹੈ। ਲਓ ਸਾਹਮਣੇ ਇਸ ਵੇਲੇ ਅਗਲੀ ਕਬੱਡੀ ਇਹ ਨੌਜਵਾਨ ਪਾਉਣ ਦੇ ਲਈ ਵਾਧਾ ਹੋਇਆ।
ਪੰਜਾਹ ਰੁਪਏ ਮਨਦੀਪ ਵੱਲੋਂ, ਪੰਜਾਹ ਬਲਵਿੰਦਰ ਸਿੰਘ ਬਾਬੇ ਵੱਲੋਂ, ਸੌ ਰੁਪਏ ਲੱਗ ਗਿਆ ਰੇਡ ਤੇ।
ਲਓ ਸ਼ਹਿਣੇ ਵਾਲਾ ਕੀਪ ਤੇ ਨਾਲ ਹੀ ਸੋਨੀ ਮੇਰੇ ਵੀਰੋ। ਚੱਲ ਵੀ ਗੁਰਵਿੰਦਰ ਸਿੰਘ ਪਾ ਵੀ ਨੌਜਵਾਨ ਦਾ ਕਬੱਡੀ ਖਿਡਾਰੀ, ਜਿਹੜੇ ਖਿਡਾਰੀ ਦਾ ਪੁੱਲਾਵਾਲ ਦੇ ਕਬੱਡੀ ਕੱਪ ਤੇ ਕੁੱਤਿਆਂ ਵਾਲੀ ਗੋਲੀ ਨੇ ਮੇਰੇ ਵੀਰੋ ਗੱਡੀ ਦੇ ਨਾਲ ਮਾਣ ਕੀਤਾ ਹੈ ਔਰ ਰੂਪੇ ਤਲਵੰਡੀ ਵਾਲੇ ਨੇ ਮੇਰੇ ਵੀਰੋ ਬੁਲਟ ਦਾ ਮਾਣ ਕੀਤਾ ਸੀ।
ਪੰਜਾਹ ਰੁਪਏ ਰੇਡ ਤੇ ਬਾਬੇ ਦੀ ਤੇ ਕਮੇਟੀ ਵੱਲੋਂ, ਪੰਜਾਹ ਰੁਪਏ ਗੁਰਵਿੰਦਰ ਵੱਲੋਂ,
ਬੜੇ ਲੰਬੇ ਸਾਲ ਦੀ, ਬੜੇ ਲੰਬੇ ਸਮੇਂ ਦੀ ਗੱਲ ਹੈ। ਔਰ ਪਹਿਲਾ ਖਿਡਾਰੀ ਹੈ ਉਹ ਬਾਬਾ ਜਿਹੜੇ ਨੌਜਵਾਨ ਨੂੰ ਪਹਿਲਾ ਬੁਲਟ ਮਿਲਿਆ ਮੇਰੇ ਵੀਰੋ। ਫਿਰ ਜਿਹੜੇ ਬੁਲਟ ਸ਼ੁਰੂ ਹੋਏ, ਫਿਰ ਮੇਜਰ ਸਿੰਘ ਭਲੂਰ ਵਰਗਿਆਂ ਨੇ, ਲੰਡੇਕੀ ਵਾਲੇ ਕਰਮਪਾਲ ਵਰਗਿਆਂ ਨੇ, ਹੁਣ ਸੰਤਾਲੀ ਜਿਹੜੇ ਮੋਟਰਸਾਈਕਲ,
ਪੰਜਾਹ ਰੁਪਏ ਇਸ ਰੇਡ ਤੇ ਕਮੇਟੀ ਵੱਲੋਂ,
ਹੁਣ ਤੱਕ ਸੰਤਾਲੀ ਜਿਹੜੇ ਮੋਟਰਸਾਈਕਲ ਕਬੱਡੀ ਦੇ ਨਾਮਵਰ ਪਲੇਅਰਾਂ ਨੂੰ ਸਨਮਾਨ ਦੇ ਵਿੱਚ ਦੇ ਚੁੱਕੇ ਨੇ।
ਗਿਆਨੀ।
ਮੇਜਰ ਭਲੂਰ ਵਾਲਾ, ਲੰਡੇਕੇ ਵਾਲਾ ਕਰਮਪਾਲ। ਲਓ ਅਚਰ ਵਾਲੀਏ ਨੌਜਵਾਨ ਦੀ ਗੱਲ ਕਰੀਏ, ਪੈਂਦੇ ਨੇ ਪਟਾਕੇ, ਖੈਂਦੇ ਨੇ ਕਾਕੇ। ਇਹ ਤੇ ਉਹ ਗੱਲ ਹੋ ਗਈ ਕਿ ਵਿਹੜੇ ਛੜਿਆਂ ਦੇ ਕੌੜੀ ਨਿੰਮ ਨੂੰ ਲੱਗਣ ਪਤਾਸੇ, ਵਿਹੜੇ ਛੜਿਆਂ ਦੇ ਕੌੜੀ ਨਿੰਮ ਨੂੰ ਲੱਗਣ ਪਤਾਸੇ। ਲਓ ਦੋਨੋਂ ਖਿਡਾਰੀ ਜਿਹੜੇ ਮੇਰੇ ਵੀਰੋ, ਮੁਕਾਬਲਾ ਹੋ ਚੁੱਕਿਆ। ਪੁੱਠਾ ਪੰਗਾ ਲੈ ਲੈ ਜੱਟੀਏ, ਮੋਕ ਦੇ ਸਿੰਘਾਂ ਨੂੰ ਹੱਥ ਲਾ ਕੇ।
ਪੰਜਾਹ ਰੁਪਏ ਕਮੇਟੀ ਵੱਲੋਂ ਕੌਰੇ ਨੂੰ ਸੌ ਰੁਪਇਆ, ਬਲੌਰ ਸਿੰਘ ਯੂ ਐਸ ਏ ਵੱਲੋਂ ਪੰਜਾਹ ਪੰਜਾਹ ਰੁਪਏ ਗੁਰਵਿੰਦਰ ਸਿੰਘ ਤੇ ਮਨਦੀਪ ਸਿੰਘ ਵੱਲੋਂ ਕੌਰੇ ਨੂੰ
ਸਿੰਡੀਕੇਟ ਟਰੱਕਿੰਗ ਵਾਲੇ, ਸਿੰਡੀਕੇਟ ਟਰੱਕਿੰਗ ਵਾਲੇ ਸਾਡੇ ਵੀਰ ਬਿੱਟੂ ਪੂਨੀਆ ਜੀ ਔਰ ਕੁਲਦੀਪ ਸੰਧੂ ਜੀ, ਇਹ ਸੌ ਰੁਪਏ ਦਾ ਮਾਨ ਸਨਮਾਨ ਜਲਾਲਦੀਵਾਲ ਦੇ ਕੌਰੇ ਦੇ ਲਈ ਭੇਜਦੇ ਨੇ। ਲੈ ਵੀ ਜੱਸੇ ਫੜਨਾ ਵੀ ਨੌਜਵਾਨ ਹੈ, ਇਹ ਸੌ ਰੁਪਇਆ ਕੌਰੇ ਦਾ ਹੈ। ਲਓ ਸਾਹਮਣੇ ਇਸ ਵੇਲੇ ਮੈਂ ਵੇਖ ਰਿਹਾ ਵੀ ਇਹ ਰੰਗੀ ਅੰਕ ਲੈ ਕੇ ਵਾਪਸ ਗਏ। ਮੱਥਾ ਟੇਕ ਦਿੱਤਾ ਕਿ ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ। ਬਾਈ ਕੁ ਸਾਲ ਦੀ ਉਮਰ ਮੇਰੇ ਵੀਰੋ ਇਸ ਖਿਡਾਰੀ ਦੀ। ਸਾਹਮਣੇ ਚੂਹੜਚੱਕ ਵਾਲਾ ਪੱਪੂ, ਨਾਲ ਹੀ ਕਹਿੰਦੇ ਨੇ ਵੀ ਜਲਾਲਦੀਵਾਲ ਦਾ ਕੌਰਾ। ਇਹ ਸਾਰੇ ਸੱਜਣ ਜਿਹੜੇ ਚੂਹੜਚੱਕ ਤੋਂ ਮਹਿੰਦਰ ਸਿੰਘ ਜੀ ਗੁੱਲੂ ਵਰਗੇ, ਭੋਲੂ ਵਰਗੇ, ਬਲਦੇਵ ਸਿੰਘ ਜੀ ਦੇਵੀ ਵਰਗੇ, ਸਾਡੇ ਵੀਰ ਭਰਪੂਰ ਸਿੰਘ ਜੀ ਭੂਰੇ ਵਰਗੇ, ਮਹਿੰਦਰ ਚੀਮਾ ਜੀ ਪੰਮੀ ਵਰਗੇ, ਇਹ ਸਾਰੇ ਵੀਰਾਂ ਨੂੰ ਸਾਡੇ ਵੀਰ ਗ੍ਰਾਮ ਪੰਚਾਇਤ ਸਪੋਰਟਸ ਕਲੱਬ ਵਾਲੇ, ਕਮੇਟੀ ਵਾਲੇ, ਟੂਰਨਾਮੈਂਟ ਕਮੇਟੀ ਵਾਲੇ ਜੀ ਨੂੰ ਆਤੇ ਹੈ। ਲਓ ਇਹ ਨਾਥ
ਪੰਜਾਹ ਰੁਪਏ ਲਾਗੇ ਨਾਥ ਦੀ ਰੇਡ ਤੇ
ਨਾਥ ਕਬੱਡੀ ਪਾ ਰਿਹਾ।
ਟੂਰਨਾਮੈਂਟ ਕਮੇਟੀ ਵੱਲੋਂ ਪੰਜਾਹ ਰੁਪਏ।
ਸਾਹਮਣੇ ਮੈਂ ਦੇਖ ਰਿਹਾ ਵੀ ਹੈਪੀ ਤੇ ਨਾਲ ਹੀ ਮੇਰੇ ਵੀਰੋ ਨਾਥ, ਨਾਥ ਤੇ ਹੈਪੀ ਦੋਨੋਂ ਖਿਡਾਰੀ ਭਿੜ ਰਹੇ ਨੇ, ਚਪੇੜੇ ਵੱਜ ਰਹੇ ਨੇ। ਲੋ ਵਾਹ ਵਾਹ, ਉਹ ਲੱਖ ਲੱਖ ਦੀ ਕੌਡੀ, ਜੱਫਾ ਕੱਲੇ ਕੱਲੇ ਦਾ, ਕੋਈ ਮੁੱਲ ਨਹੀਂ ਪੈਂਦਾ ਯਾਰੋ ਕਾਰਤੂਸ ਚੱਲੇ ਦਾ। ਸੌ ਰੁਪਿਆ ਨਾਥ ਨੂੰ ਇਹ ਸਾਡੇ ਵੀਰ ਹਨੀ ਵੱਲੋਂ। ਇਹ ਗਾਗੇਵਾਲ ਦੀ ਟੀਮ ਵੀ ਗਰਾਊਂਡ ਦੇ ਵਿੱਚ ਪੁੱਜ ਚੁੱਕੀ ਹੈ। ਜੰਡੀ ਦੇ ਕਾਲੇ ਵਰਗਿਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਣੀ ਟੀਮ ਨੂੰ ਲੈ ਕੇ ਜਿਹੜੇ ਖੇਡ ਮੈਦਾਨ ਦੇ ਵਿੱਚ ਜਾਣ, ਜੰਡੀ ਦੀ ਟੀਮ। ਲਓ ਉਹ ਬਿੰਦੀ ਹੈ, ਇਹ ਮੇਰੇ ਵੀਰੋ ਰੰਗੀ ਦਾ ਵੀਰ ਹੈ ਕਹਿੰਦੇ ਨੌਜਵਾਨ। ਇਸ ਵੇਲੇ ਮੇਰੇ ਵੀਰੋ ਜਿਹੜੇ ਗੱਭਰੂ ਨੇ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੋਈ ਹੈ। ਬਿੰਦੀ ਪਾ ਦਿੱਤੀ ਇੱਕ ਫੱਕਰ ਝੰਡੇ ਦਾ ਬਿੰਦੀ ਮੇਰੇ ਵੀਰੋ ਆਪਣੇ ਸਮੇਂ ਦਾ ਮਸ਼ਹੂਰ ਖਿਡਾਰੀ। ਔਰ ਅੰਕ ਇਹ ਸੋਹਣੀ ਕੋਸ਼ਿਸ਼, ਬਹੁਤ ਸੋਹਣੀ ਖੇਡ ਕਬੱਡੀ ਦੀ, ਬਹੁਤ ਸੋਹਣੀ ਖੇਡ ਕਬੱਡੀ ਦੀ ਔਰ ਸੋਹਣੀ ਕੋਸ਼ਿਸ਼ ਮੇਰੇ ਵੀਰੋ ਉਸ ਵੀਰ ਦੀ। ਲਓ ਇਸ ਵੇਲੇ ਮੈਂ ਦੇਖ ਰਿਹਾ ਵੀ ਗੁਰਵਿੰਦਰ ਬਾਬਾ, ਇੱਕ ਗੁਰਵਿੰਦਰ ਭਲਵਾਨ ਕਾਲਮਾ ਦਾ, ਇੱਕ ਮੇਰੇ ਵੀਰੋ ਇਹ ਨੌਜਵਾਨ।
ਲਓ ਸਾਹਮਣੇ ਮੈਂ ਵੇਖ ਰਿਹਾ ਵੀ ਇਸ ਵੇਲੇ ਜਗਵਿੰਦਰ ਦੀ ਨੌਜਵਾਨ ਦੀ ਪਈ ਹੋਈ ਕਬੱਡੀ, ਸ਼ਹੀਦਾਂ ਦੀ ਧਰਤੀ ਦਾ।
ਹਾਂਜੀ, ਪੰਜਾਹ ਰੁਪਏ ਲਾਗੇ ਕਮੇਟੀ ਵੱਲੋਂ ਇਸ ਰੇਡ ਤੇ, ਕਮੇਟੀ ਵੱਲੋਂ ਪੰਜਾਹ ਰੁਪਏ।
ਮੇਰੇ ਵੀਰੋ, ਗਦਰੀ ਬਾਬਿਆਂ ਦਾ ਪਿੰਡ ਹੈ, ਜਿਵੇਂ ਕਹਿੰਦੇ ਨੇ ਵੀ ਜਲਾਲਦੀਵਾਲ, ਉਸੇ ਤਰ੍ਹਾਂ ਅੱਚਰਵਾਲ ਵੀ ਮੇਰੇ ਵੀਰੋ ਗਦਰੀ ਬਾਬਿਆਂ ਦਾ ਨਗਰ ਹੈ, ਸ਼ਹੀਦਾਂ ਦੀ ਧਰਤੀ। ਕਿ शहीदों की चिताओं पर लगेंगे हर वर्ष मेले, वतन पर मिटने वालों का बाकी यही निशान होगा, वतन पर मिट। ਇਹ ਮੇਰੇ ਵੀਰੋ ਇਸ ਵੇਲੇ ਮੈਂ ਦੇਖ ਰਿਹਾ ਵੀ ਇਹ ਰੰਗੀ ਕਿ ਰੰਗਲੇ ਪੰਜਾਬ ਦੀ ਸਿਫਤ ਸਲਾਵਾਂ ਤੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ।
ਬਲਵਿੰਦਰ ਤੇ ਮਨਵਿੰਦਰ, ਮਨਦੀਪ ਸਿੰਘ ਧਾਲੀਵਾਲ ਵੱਲੋਂ ਪੰਜਾਹ ਪੰਜਾਹ ਰੁਪਏ ਰੰਗੀ ਦੀ ਰੇਡ ਤੇ, ਪੰਜਾਹ ਕਮੇਟੀ ਵੱਲੋਂ ਡੇਢ ਸੌ ਲੱਗ ਗਿਆ।
ਇਹ ਬਸੀਆਂ ਵਾਲਾ ਸ਼ੰਮੀ ਹੈ, ਜਿੱਥੋਂ ਦੇ ਕਾਣੇ ਵਰਗੇ, ਤੋਤੇ ਵਰਗੇ ਮੇਰੇ ਵੀਰੋ, ਰੋਮੇ ਵਰਗੇ ਜਿਹੜੇ ਟੋਰਾਂਟੋ ਜਾ ਵਸੇ ਨੇ। ਔਰ ਮੇਰੇ ਵੀਰੋ ਨਾਈਕ ਦਾ ਨਿਸ਼ਾਨ ਬਣਾਇਆ ਹੈ ਆਪਣੇ ਨਿੱਕਰ ਤੇ। ਅੱਜ ਵੱਖੋ ਵੱਖਰੀਆਂ ਕੰਪਨੀਆਂ ਨੇ ਮੇਰੇ ਵੀਰੋ ਆਪੋ ਆਪਣਾ ਸਟੈਂਡਰਡ ਬਣਾ ਲਿਆ ਹੈ। ਅੱਜ ਤੇ ਕਹਿੰਦੇ ਨੇ ਵੀ ਛੋਟਾ ਜਿਹਾ ਬੱਚਾ ਵੀ ਕਹਿੰਦਾ ਜਿਹੜੇ ਮੈਂ ਨਾਈਕ ਦੇ ਬੂਟ ਲੈਣੇ ਆ, ਲਓ ਮੈਂ ਐਡੀਡਾਸ ਦੇ ਬੂਟ ਲੈਣੇ ਆ। ਮੇਰੇ ਵੀਰੋ ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜੇ ਸਟੈਂਡਰਡ ਦੇ ਕੱਪੜੇ ਪਾਉਣ ਦੀ ਮੇਰੇ ਵੀਰੋ ਜਿਹੜੀ ਚਾਹ ਜਾਗੀ ਹੈ, ਮੇਰੇ ਵੀਰੋ ਸੋਹ ਆ ਗਈ ਜਿਵੇਂ ਕਹਿੰਦੇ ਨੇ ਪੰਜਾਬੀ ਦੇ ਵਿੱਚ। ਲਓ ਕੌਰੇ ਦਾ ਲੱਗਿਆ ਹੋਇਆ ਜੱਫਾ।
ਪੰਜਾਹ ਮਨਦੀਪ ਧਾਲੀਵਾਲ ਵੱਲੋਂ।
ਲਓ ਸਾਹਮਣੇ ਨਾਥ ਇਸ ਵੇਲੇ ਕਬੱਡੀ ਪਾ ਰਿਹਾ। ਹੋ ਗਿਆ ਮੁਕਾਬਲਾ, ਹੁਣ ਪਤਾ ਲੱਗਣਾ ਖਾਧੀਆਂ ਹੋਈਆਂ ਖੁਰਾਕਾਂ ਦਾ, ਚੁੰਗੀਆਂ ਹੋਈਆਂ ਬੂਰੀਆਂ ਦਾ, ਖਾਧੀਆਂ ਹੋਈਆਂ ਤੋਰੀਆਂ ਦਾ। ਲਓ ਮੇਰੇ ਵੀਰੋ ਇਸ ਵੇਲੇ ਇਹ ਫੈਸਲਾ ਹੋਇਆ ਵੀ ਪੁਆਇੰਟ ਕਾਫੀ।
ਪੰਜਾਹ ਰੁਪਏ ਕਮੇਟੀ ਵੱਲੋਂ ਸਟਾਪਰ ਨੂੰ, ਅਚਰਵਾਲ ਵਾਲੇ ਸਟਾਪਰ ਨੂੰ ਕਮੇਟੀ ਵੱਲੋਂ ਪੰਜਾਹ ਰੁਪਏ।
ਮਹਿੰਦਰ ਸਿੰਘ ਜੀ ਭੋਲੂ, ਮੈਂਬਰ ਪੰਚਾਇਤ ਦੇ ਬਲਦੇਵ ਸਿੰਘ ਜੀ ਬੇਦੀ, ਇਹ ਚੂੜ ਚੱਕੀ ਪੱਪੂ ਦੇ ਲਈ ਸੌ ਰੁਪਏ ਦਾ ਮਾਣ ਕਰਦੇ ਨੇ, ਬਹੁਤ ਬਹੁਤ ਧੰਨਵਾਦ ਹੈ। ਲਓ ਇੱਕ ਪਾਸੇ ਸੋਨੀ, ਇੱਕ ਕਹਿੰਦੇ ਨੇ ਵੀ ਸੋਨੀ ਸਨੇਤ ਦਾ, ਇੱਕ ਸੋਨੀ ਸਵੱਦੀ ਦਾ ਜਿਹੜਾ ਐਡਮਿੰਟਨ ਜਾ ਵਸਿਆ, ਇੱਕ ਸੋਨੀ ਮੇਰੇ ਵੀਰੋ ਕੌਂਕਿਆਂ ਦਾ ਜਿਹੜਾ ਆਸਟ੍ਰੇਲੀਆ ਜਾ ਵਸਿਆ। ਇਹ ਆਪੋ ਆਪਣੇ ਮਸ਼ਹੂਰ ਖਿਡਾਰੀ ਨੇ ਮੇਰੇ ਵੀਰੋ ਨਗਰਾਂ ਦੇ। ਲਓ ਸਾਹਮਣੇ ਇਹ ਸੋਨੀ ਜਲਾਲਦੀਵਾਲ ਦਾ ਹੈ ਔਰ ਸਮਾਂ ਬੀਤਿਆ। ਮੈਂ ਫੜ ਫੜ ਰਹੀ ਤਰੀਕ ਸਮੇਂ ਨੇ ਇੱਕ ਨਾ ਮੰਨੀ, ਮੈਂ ਰਹੀ। ਨਾਲ ਹੀ ਸਾਡੇ ਵੀਰ ਸਿੰਡੀਕੇਟ ਟਰੱਕਿੰਗ ਵਾਲੇ ਕੈਲਗਰੀ ਵਾਲੇ ਇਹ ਸੌ ਰੁਪਇਆ ਸੋਨੀ ਦੇ ਲਈ ਭੇਜਦੇ ਨੇ। ਲੈ ਵੀ ਸੋਨੀ ਫੜ ਲੈ ਵੀ ਨੌਜਵਾਨ ਹੈ। ਲਓ ਸਾਹਮਣੇ ਇਸ ਵੇਲੇ ਮੈਂ ਦੇਖ ਰਿਹਾ ਵੀ ਇਹ ਰੰਗੀ ਹੈ। ਅਬ ਮੇਰੇ ਵੀਰੋ ਮੁਕਾਬਲਾ ਹੋ ਚੁੱਕਿਆ ਹੈ। ਇੱਕ ਪਾਸੇ ਰੰਗੀ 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 ਔਰ ਦੂਜੇ ਪਾਸੇ ਇਹ ਸ਼ੰਮੀ ਬਸੀਆਂ ਵਾਲਾ ਔਰ ਫੈਸਲਾ ਹੋਇਆ
ਪੰਜਾਹ ਰੁਪਏ ਕਮੇਟੀ ਵੱਲੋਂ ਰੰਗੀ ਨੂੰ,
ਸੌ ਰੁਪਇਆ ਰੰਗੀ ਨੂੰ।
ਪੰਜਾਹ ਰੁਪਏ ਬਲਵਿੰਦਰ ਵੱਲੋਂ, ਪੰਜਾਹ ਮਨਦੀਪ ਧਾਲੀਵਾਲ ਵੱਲੋਂ, ਮਨੀਲਾ ਵਾਲੇ ਵੱਲੋਂ।
ਵੀ ਜੀਪ ਸਾਰੀ ਨੌਜਵਾਨ ਕਬੱਡੀ।
ਪੰਜਾਹ ਰੁਪਏ ਲਾਗੇ ਰੇਡ ਤੇ ਜੀ ਕਮੇਟੀ ਵੱਲੋਂ।
ਲਓ ਪੱਪੂ ਤੇ ਚੂੜ ਚੱਕ ਦੀ ਧਰਤੀ ਦਾ ਪੱਪੂ ਹੈ ਕਿ ਚੂੜ ਚੱਕੀਏ ਪੱਪੂ ਦੇ ਡੌਲੇ ਮੋਟੇ ਤੇ ਪੱਟ ਮੋਟੇ ਆ ਘਨੌਰ ਕੇ ਗੁਰਲਾਲ ਦੇ ਲੋਕੋ। ਫੱਕਰ ਝੰਡੇ ਦੇ ਟੋਪੀ ਦੀ ਪ੍ਰੈਸ ਵਧੀਆ, ਹੱਥ ਪੱਕੇ ਨੇ ਮਿੱਟੀ ਦੀਵਾਰ ਦੇ ਲੋਕੋ। ਜੱਸ ਗੱਭਰੂ ਦੀ ਕਹਿੰਦੇ ਕੌੜੀ ਛਾਤੀ ਕੱਟ ਕੇ ਨੇ ਅਜਮੇਰ ਜਲਾਲ ਦੇ ਲੋਕੋ। ਨਾਲ ਹੀ ਔਰ ਬਿੱਟੂ ਸੰਧੂ, ਬਿੱਟੂ ਪੁਨੀਆ ਜੀ ਔਰ ਕੁਲਦੀਪ ਸੰਧੂ ਜੀ ਇਹ ਵੱਡਾ ਮਾਣ ਕਰਦੇ ਨੇ ਮੇਰੇ ਵੀਰੋ ਕੀਪੇ ਦੇ ਲਈ। ਲਓ ਸਾਹਮਣੇ ਮੈਂ ਵੇਖ ਰਿਹਾ ਵੀ ਇਸ ਵੇਲੇ ਇਹ ਨੌਜਵਾਨ ਕਬੱਡੀ ਪਾਉਂਦਾ ਹੋਇਆ ਰੰਗੀ। ਆਰੀ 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 ਜਲਾਲਦੀਵਾਲ ਵਿੱਚ ਮੇਲਾ ਲੱਗਿਆ, ਇਕੱਠ ਹੋ ਗਿਆ ਭਾਰੀ, ਦੂਰ ਦੂਰ ਤੋਂ ਪਹੁੰਚੇ ਗੱਭਰੂ ਕਰਕੇ ਪੂਰੀ ਤਿਆਰੀ, ਪੈਂਦਾ ਫਰੂਕ ਸਮਾਨ ਯਾਰੋ ਖੇਡੇ ਜਦੋਂ ਖਿਡਾਰੀ। ਇਹ ਕਹਿੰਦੇ ਨੇ ਵੀ ਖੇਡਦੇ ਖਿਡਾਰੀ ਨੇ। ਨੋਟ ਕਰਿਓ, ਜਲਾਲਦੀਵਾਲ ਦੀ ਜਿਹੜੀ ਟੀਮ ਇਸ ਮੁਕਾਬਲੇ ਦੇ ਵਿੱਚ ਜਿੱਤ ਚੁੱਕੀ ਹੈ। ਆਓ ਮਿੰਨੀਆਂ ਵਰਸਸ ਮੰਡੀਆਂ, ਮਿੰਨੀਆਂ ਕਲੱਬ ਤੇ ਮੰਡੀਆਂ। ਮਾਈਕ ਤੇ ਜਿਹੜਾ ਮਰਜ਼ੀ ਆ। ਇਹ ਪੱਪੂ ਆਪਣਾ ਸਨਮਾਨ ਲੈਂਦਾ। ਇੱਕ ਸਾਈਕਲ ਮੇਰੇ ਵੀਰੋ ਜਿਹੜਾ ਦੇ ਪਿੰਦਰ ਹੋਣੀ।